ਪੜੋ। ਜਦੋਂ ਦਾ ਮੈਂ ਤੇਰਾ ਹੋ ਗਿਆ, ਆ ਗਈਆਂ ਬਰਕਤਾਂ। ਜਦੋਂ ਦਾ ਮੈਂ
ਜਦੋਂ ਦਾ ਮੈਂ ਤੇਰਾ ਹੋ ਗਿਆ,
ਆਪੇ ਆ ਗਈਆਂ ਬਰਕਤਾਂ। ਜਦੋਂ ਦਾ ਮੈਂ ਤੇਰਾ ਹੋ ਗਿਆ, ਆਪੇ ਆ ਗਈਆਂ ਬਰਕਤਾਂ। ਜਦੋਂ ਦਾ ਮੈਂ ਤੇਰਾ ਹੋ ਗਿਆ,
ਆਪੇ ਆ ਗਈਆਂ ਬਰਕਤਾਂ ਸਾਰੀਆਂ।
ਜਦੋਂ ਦਾ ਮੈਂ ਤੇਰਾ ਹੋ ਗਿਆ, ਆਪੇ
ਬਰਕਤਾਂ ਸਾਰੀਆਂ।
ਜੀ ਜਦੋਂ ਦਾ ਮੈਂ ਤੇਰਾ। ਪੜੋ। ਬਰਕਤਾਂ ਆਪੇ ਸਾਰੀਆਂ।
ਜਦੋਂ ਦਾ ਮੈਂ ਤੇਰਾ ਹੋ ਗਿਆ,
ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ, ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ,
ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ, ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ,
ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ,
ਜਦੋਂ ਦਾ ਮੈਂ ਤੇਰਾ ਹੋ ਗਿਆ।
ਪਿੱਛੇ ਆ ਗਈਆਂ ਬਰਕਤਾਂ ਸਾਰੀਆਂ, ਬਰਕਤਾਂ। ਜਦੋਂ ਦਾ ਮੈਂ ਤੇਰਾ ਹੋ ਗਿਆ, ਪਿੱਛੇ ਆ ਗਈਆਂ ਬਰਕਤਾਂ। ਜਦੋਂ ਦਾ ਮੈਂ ਤੇਰਾ ਹੋ ਗਿਆ,
ਪਿੱਛੇ ਆ ਗਈਆਂ ਬਰਕਤਾਂ ਸਾਰੀਆਂ।
ਜਦੋਂ ਦਾ ਮੈਂ ਤੇਰਾ ਓ ਪਿੱਛੇ
ਹੋ ਗਿਆ, ਆ ਗਈਆਂ ਬਰਕਤਾਂ ਸਾਰੀਆਂ। ਜਦੋਂ ਦਾ ਮੈਂ ਤੇਰਾ ਹੋ ਗਿਆ,
ਪਿੱਛੇ ਆ ਗਈਆਂ
ਸਾਰੀਆਂ।
ਜਦੋਂ ਦਾ ਮੈਂ
ਤੇਰਾ ਹੋ ਗਿਆ,
ਪਿੱਛੇ
ਜਦੋਂ ਦਾ ਮੈਂ ਤੇਰਾ ਹੋ ਗਿਆ।
ਆਪੇ ਆ ਗਈਆਂ ਬਰਕਤਾਂ ਸਾਰੀਆਂ। ਜਦੋਂ ਦਾ ਮੈਂ ਤੇਰਾ ਹੋ ਗਿਆ, ਆਪੇ ਆ ਗਈਆਂ ਬਰਕਤਾਂ ਸਾਰੀਆਂ। ਹੋ ਜਦੋਂ ਦਾ ਮੈਂ ਤੇਰਾ ਹੋ ਗਿਆ,
ਆਪੇ ਆ ਗਈਆਂ ਬਰਕਤਾਂ ਸਾਰੀਆਂ।
ਜਦੋਂ ਦਾ ਮੈਂ ਤੇਰਾ ਹੋ ਗਿਆ,
ਆਪੇ ਆ ਗਈਆਂ ਬਰਕਤਾਂ
ਪੜੋ, ਜਦੋਂ ਦਾ ਮੈਂ ਤੇਰਾ ਹੋ ਗਿਆ, ਆ ਗਈਆਂ ਬਰਕਤਾਂ ਜਦੋਂ ਦਾ ਮੈਂ
ਜਦੋਂ ਦਾ ਮੈਂ ਤੇਰਾ ਹੋ ਗਿਆ।
ਆਪੇ ਆ ਗਈਆਂ ਬਰਕਤਾਂ ਜਦੋਂ ਦਾ ਮੈਂ ਤੇਰਾ ਹੋ ਗਿਆ। ਆਪੇ ਆ ਗਈਆਂ ਬਰਕਤਾਂ ਜਦੋਂ ਦਾ ਮੈਂ ਤੇਰਾ ਹੋ ਗਿਆ।
ਆਪੇ ਆ ਗਈਆਂ ਬਰਕਤਾਂ ਸਾਰੀਆਂ
ਜਦੋਂ ਦਾ ਮੈਂ ਤੇਰਾ ਹੋ ਗਿਆ। ਆਪੇ
ਬਰਕਤਾਂ ਸਾਰੀਆਂ
ਜੀ ਜਦੋਂ ਦਾ ਮੈਂ ਤੇਰਾ ਪੜੋ ਬਰਕਤਾਂ ਆਪੇ ਸਾਰੀਆਂ
ਜਦੋਂ ਦਾ ਮੈਂ ਤੇਰਾ ਹੋ ਗਿਆ।
ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ। ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ।
ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ। ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ।
ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ।
ਜਦੋਂ ਦਾ ਮੈਂ ਤੇਰਾ ਹੋ ਗਿਆ।
ਪਿੱਛੇ ਆ ਗਈਆਂ ਬਰਕਤਾਂ ਸਾਰੀਆਂ, ਬਰਕਤਾਂ ਜਦੋਂ ਦਾ ਮੈਂ ਤੇਰਾ ਹੋ ਗਿਆ। ਪਿੱਛੇ ਆ ਗਈਆਂ ਬਰਕਤਾਂ ਜਦੋਂ ਦਾ ਮੈਂ ਤੇਰਾ ਹੋ ਗਿਆ।
ਪਿੱਛੇ ਆ ਗਈਆਂ ਬਰਕਤਾਂ ਸਾਰੀਆਂ
ਜਦੋਂ ਦਾ ਮੈਂ
ਤੇਰਾ ਹੋ ਗਿਆ।
ਓ ਪਿੱਛੇ
ਆ ਗਈਆਂ ਬਰਕਤਾਂ ਸਾਰੀਆਂ ਜਦੋਂ ਦਾ ਮੈਂ ਤੇਰਾ ਹੋ ਗਿਆ।
ਪਿੱਛੇ ਆ ਗਈਆਂ
ਸਾਰੀਆਂ
ਜਦੋਂ ਦਾ ਮੈਂ
ਤੇਰਾ ਹੋ ਗਿਆ।
ਪਿੱਛੇ
ਜਦੋਂ ਦਾ ਮੈਂ ਤੇਰਾ ਹੋ ਗਿਆ।
ਆਪੇ ਆ ਗਈਆਂ ਬਰਕਤਾਂ ਸਾਰੀਆਂ ਜਦੋਂ ਦਾ ਮੈਂ ਤੇਰਾ ਹੋ ਗਿਆ। ਆਪੇ ਆ ਗਈਆਂ ਬਰਕਤਾਂ ਸਾਰੀਆਂ, ਹੋ ਜਦੋਂ ਦਾ ਮੈਂ ਤੇਰਾ ਹੋ ਗਿਆ।
ਆਪੇ ਆ ਗਈਆਂ ਬਰਕਤਾਂ
ਸਾਰੀਆਂ, ਜਦੋਂ ਦਾ ਮੈਂ ਤੇਰਾ ਹੋ ਗਿਆ, ਆਪੇ ਆ ਗਈਆਂ ਬਰਕਤਾਂ ਪੜੋ, ਜਦੋਂ ਦਾ ਮੈਂ ਤੇਰਾ ਹੋ ਗਿਆ। ਆ ਗਈਆਂ ਬਰਕਤਾਂ ਜਦੋਂ ਦਾ ਮੈਂ।
ਸੀ। ਤੇ ਇਹਨਾਂ ਦੇ ਦੀਵਾਨਾਂ ਦੀ ਚਾਅ ਇੰਨਾ, ਮਤਲਬ ਐਡੇ ਕੱਟੜ ਫੈਨ ਸੀ ਨਾ ਆਪਾਂ ਇਹਨਾਂ ਦੇ, ਇਹਨਾਂ ਦੇ ਦੀਵਾਨਾਂ ਦੇ ਚਾਅ 'ਚ ਮੈਂ ਤਿੰਨ ਦਿਨ ਰੋਟੀ ਨਹੀਂ ਸੀ ਖਾਧੀ, ਇੰਨਾ ਚਾਅ ਸੀ। ਤੇ ਫਿਰ ਮੈਂ ਇਹ ਕਿਹਾ ਵੀ ਜੇ ਮੈਂ ਕੀਰਤਨ ਕਰਨਾ ਹੈ, ਜੇ ਮੈਂ ਵਾਜਾ ਵਜਾਉਣਾ ਤੇ ਢੱਡਰੀਆਂ ਵਾਲੇ ਬਾਬਿਆਂ ਵਾਂਗੂ ਵਜਾਉਣਾ। ਤੇ ਐਦਾਂ ਮਤਲਬ ਮੇਰੇ ਮਨ 'ਚ ਚਾਅ ਸੀ। ਜੋ ਇਹਨਾਂ ਦੇ ਸੁਣਦੇ ਰਹੇ, ਸੁਣਦੇ ਰਹੇ। ਮੈਂ ਅੱਜ ਬਾਬਾ ਜੀ ਸਾਹਿਬ ਨੂੰ ਕਹਿ ਰਿਹਾ ਸੀ, ਜੇ ਤੁਸੀਂ ਅਹ, ਕੀਰਤਨ ਤਾਂ ਅਹ, ਸਾਰੇ ਮਹਾਂਪੁਰਸ਼ ਸਤਿਕਾਰਯੋਗ ਕਰਦੇ ਨੇ, ਪਰ ਜਿਹੜੀ ਸ਼ੈਲੀ, ਜਿਹੜੇ ਸੋਹਣੇ ਤਰੀਕੇ ਨਾਲ ਇਹਨਾਂ ਮਹਾਂਪੁਰਸ਼ਾਂ ਨੇ ਕੀਰਤਨ ਨੂੰ ਸ਼ਿੰਗਾਰਿਆ ਹੈ, ਸੋ ਅ, ਅੱਜ ਇਹਨਾਂ ਦੀ ਬਦੌਲਤ ਅਸੀਂ ਇੱਥੋਂ ਤੱਕ ਹਾਂ। ਸਾਡੇ ਸਾਰੇ ਅ, ਸੁਰੀਲੇ ਫਨਕਾਰ, ਸਾਡੇ ਆਰਟਿਸਟ ਭਰਾ ਔਰ ਵੀਰ ਗਿੱਪੀ ਗਰੇਵਾਲ ਸਾਹਿਬ, ਜਿਨ੍ਹਾਂ ਦੀ ਤੁਸੀਂ ਹੁਣੇ-ਹੁਣੇ ਇੱਕ ਫਿਲਮ ਰਿਲੀਜ਼ ਹੋਈ ਹੈ ਅਰਦਾਸ ਥ੍ਰੀ, ਜਿਨ੍ਹਾਂ ਨੇ ਨਹੀਂ ਵੇਖੀ ਵੇਖ ਕੇ ਆਇਓ। ਬੰਦਾ ਇੱਕ ਵਾਰੀ ਵੇਖਦਾ ਤੇ ਰੋਂਦਾ ਹੀ ਅੰਦਰੋਂ ਨਿਕਲਦਾ ਹੈ। ਸੋ ਸਾਰੇ ਤੁਸੀਂ ਆਏ ਹੋ, ਬਹੁਤ ਬਹੁਤ ਜੀ ਆਇਆਂ ਨੂੰ। ਸਾਰੇ ਫਨਕਾਰਾਂ ਨੂੰ ਬਾਬਾ ਜੀ ਸਾਹਿਬ ਬਹੁਤ ਪਿਆਰ ਕਰਦੇ ਨੇ। ਅਹ ਬਾਬਾ ਜੀ ਮਹਾਰਾਜ ਤੁਹਾਨੂੰ ਵੀ ਸਾਰੇ ਜਿੰਨੇ ਫਨਕਾਰ ਨੇ ਸਾਰੇ, ਮਾਸ਼ਾ ਅਲੀ ਭਾਜੀ ਇੱਕ ਦਿਨ ਕਹਿੰਦੇ ਸੀ ਆਪਾਂ ਸਾਰੇ ਮਹਾਂਪੁਰਸ਼ਾਂ ਕੋਲ ਚੱਲਾਂਗੇ। ਸੋ ਸਾਡੇ ਕਮਲ ਖਾਨ ਸਾਹਿਬ, ਆਪਾਂ ਇਹ ਕਹਿ ਲਈਏ ਪੰਜਾਬ ਦੀ ਸੁਰੀਲੀ ਕੋਇਲ ਕਮਲ ਖਾਨ ਸਾਹਿਬ, ਇੰਨਾ ਸੋਹਣਾ ਔਰ ਇੰਨਾ ਮਿੱਠੇ ਗਾਉਣ ਵਾਲੇ, ਅਹ ਬਹੁਤ ਬਹੁਤ ਜੀ ਆਇਆਂ ਨੂੰ ਕਮਲ ਖਾਨ ਸਾਹਿਬ। ਔਰ ਹਾਰਦੀ ਸੰਘਾ ਸਾਹਿਬ, ਉਹ ਵੀ ਹੁਣੇ ਹੁਣੇ ਤਸ਼ਰੀਫ ਲਿਆਏ ਨੇ ਸਾਡੇ ਪਰਿਵਾਰ ਦਾ। ਅੱਲਾ ਵਾਹ ਜੀ ਵਾਹ।
ਬਾਬਾ ਮੈਂ ਰੂਪ ਨਾਲ ਵੇਖ ਲਵਾਂ ਯਾਰ, ਕੋਈ ਕੋਈ ਹੋਵੇ ਕਹਿੰਦਾ ਯਾਰ ਕਿਆ ਬਾਤ।
ਸੰਘਾ ਸਾਹਿਬ ਤੁਸੀਂ ਦੋ ਮਿੰਟ ਬਾਬਾ ਅੱਛਾ ਹਾਂ, ਬਾਬਾ ਜੀ ਸਾਹਿਬ ਹੁਣ ਬੋਲਣਗੇ।
ਨਹੀਂ, ਮੈਂ ਕਹਿੰਦਾ ਨੋ ਨੋ ਤੁਸੀਂ ਲਾਓ ਨਾ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰੀ ਇਦਾਂ ਦੇ ਮਾਹੌਲ ਵਿੱਚ ਆਇਆ, ਜਾਂ ਮੈਂ ਇਦਾਂ ਸਟੇਜ ਸਜੀ ਉੱਤੇ ਲਾਈਵ ਕਿਸੇ ਨੂੰ ਗਾਉਂਦਿਆਂ ਵੇਖਿਆ। ਸੋ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਬਾਬਾ ਗੁਲਾਬ ਸਿੰਘ ਹੋਣਾਂ ਦਾ, ਜਿਨ੍ਹਾਂ ਨੇ ਮੈਨੂੰ ਇਨਵਾਈਟ ਕੀਤਾ ਤੇ ਮੈਨੂੰ ਇਹ ਮੌਕਾ ਮਿਲਿਆ ਸਾਰਾ ਕੁਝ ਵੇਖਣ ਦਾ, ਤੁਹਾਡੇ ਸਭ ਨੂੰ ਦਰਸ਼ਨ ਕਰਨ ਦਾ। ਕਿੰਨੇ ਪੰਜਾਬ ਦੇ ਕਲਾਕਾਰ ਆਰਟਿਸਟ ਆਏ ਐ, ਗਾਉਣ ਵਾਲੇ ਵੀਰ ਹਨ, ਫਿਲਮਾਂ ਬਣਾਉਣ ਵਾਲੇ ਵੀਰ ਹਨ, ਬਹੁਤ ਸਾਰੇ ਮਹਾਂਪੁਰਸ਼ ਆਏ ਹੋਏ ਹਨ। ਸੋ ਕਿੰਨਿਆਂ ਦੇ ਇੱਥੇ ਇੱਕੇ ਰੂਪ ਇੱਕੇ ਟਾਈਮ ਵਿੱਚ ਹੀ ਦੀਦਾਰ ਹੋ ਰਹੇ ਆ, ਨਹੀਂ ਤੇ ਕਈ ਬੰਦਿਆਂ ਨੂੰ ਵੇਖਿਆ ਹੀ ਨਹੀਂ ਜਾਂਦਾ ਸਾਰੀ ਜ਼ਿੰਦਗੀ। ਸਕਰੀਨਾਂ ਤੇ ਵੇਖਿਆ ਹੁੰਦਾ, ਟੀਵੀ ਵਿੱਚ ਵੇਖਿਆ ਹੁੰਦਾ, ਪਰ ਆਪਾਂ ਸਾਰੇ ਵੇਖ ਰਹੇ ਹਾਂ। ਸੋ ਬੜਾ ਸੋਹਣਾ ਮਾਹੌਲ ਬਣਾਇਆ ਇਹਨਾਂ ਨੇ। ਸੋ ਮੈਂ ਆਪਣੇ ਵੱਲੋਂ ਬਾਬਾ ਗੁਲਾਬ ਸਿੰਘ ਹੋਣਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਭਾਵੇਂ ਜਿੱਦਾਂ ਇਹਨਾਂ ਨੇ ਕਿਹਾ ਕਿ ਤੁਹਾਨੂੰ ਸੁਣ ਕੇ ਅਸੀਂ ਲੱਗੇ ਕੀਰਤਨ ਵਾਲੇ ਪਾਸੇ, ਪਰ ਇਹ ਤੇ ਚਲੋ ਸਾਨੂੰ ਮਾਣ ਦਿੰਦੇ ਐ। ਬਹੁਤ ਸੋਹਣਾ ਬਾਬਾ ਗੁਲਾਬ ਸਿੰਘ ਹੋਣੀ ਗਾਉਂਦੇ ਐ।
ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦਾ ਪਹਿਲਾ ਨਾਮ ਗੁਲਾਬ ਸਿੰਘ ਸੀ। ਉਹਨਾਂ ਦਾ ਨਾਮ ਗੁਲਾਬ ਸਿੰਘ ਸੀ। ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਦਾ ਨਾਮ ਈਸ਼ਰ ਸਿੰਘ ਰੱਖਿਆ ਗਿਆ ਸੀ। ਉਹਨਾਂ ਦਾ ਬਚਪਨ ਵਿੱਚ ਉਹਨਾਂ ਦੇ ਪਿਤਾ ਨੇ ਨਾਮ ਗੁਲਾਬ ਸਿੰਘ ਰੱਖਿਆ ਸੀ। ਤੇ ਇੱਕ ਮਹਾਂਪੁਰਸ਼ ਸਨ ਬਦੌਸ਼ੀ ਵਾਲੇ, ਉਹਨਾਂ ਪਾਸ ਗਏ, ਛੋਟੇ ਜਿਹੇ ਬੱਚੇ ਸੀ, ਛੋਟੀ ਜਿਹੀ ਉਮਰ ਵਿੱਚ, ਤੇ ਉਹਨਾਂ ਨੇ ਕਿਹਾ ਸੀ, ਕਹਿੰਦੇ ਨਾਂ ਕੀ ਹੈ? ਕਹਿੰਦੇ ਗੁਲਾਬ ਸਿੰਘ। ਕਹਿੰਦੇ ਗੁਲਾਬ ਦੀ ਮਹਿਕ ਤੇ ਥੋੜੀ ਦੂਰ ਤੱਕ ਜਾਂਦੀ ਹੈ, ਪਰ ਤੁਹਾਡਾ ਲਾਲ ਇਦਾਂ ਦਾ, ਇਹਦੀ ਮਹਿਕ ਸਾਰੀ ਦੁਨੀਆ ਵਿੱਚ ਜਾਏਗੀ। ਸੋ ਇਸ ਕਰਕੇ ਬਾਬਾ ਗੁਲਾਬ ਸਿੰਘ ਹੋਣਾਂ ਦੀ ਆਵਾਜ਼ ਦੀ ਮਹਿਕ ਸਾਰੀ ਦੁਨੀਆ ਵਿੱਚ ਜਾਂਦੀ ਹੈ। ਕੋਈ ਇਹਨਾਂ ਦੀ ਆਵਾਜ਼ ਨੂੰ ਸੁਣ ਕੇ ਹੱਸ ਰਿਹਾ ਹੁੰਦਾ ਹੈ, ਕੋਈ ਰੋ ਰਿਹਾ ਹੁੰਦਾ ਹੈ, ਉਹਨਾਂ ਦੇ ਜਜ਼ਬਾਤ ਜਾਗਦੇ ਹੈ। ਕਲਾਕਾਰ ਜਿਹੜੇ ਹਨ ਬਹੁਤ ਕੋਮਲ ਦਿਲ ਦੇ ਹੁੰਦੇ ਨੇ। ਮੈਂ ਕਈ ਵਾਰੀ ਸਟੇਜ ਤੇ ਇਹ ਗੱਲ ਕਿਹਾ ਕਿ ਕਿਸੇ ਨੂੰ ਵੰਡਦੇ ਰਹੋ ਤੁਸੀਂ ਮਜ਼ਹਬਾਂ ਵਿੱਚ, ਧਰਮਾਂ ਵਿੱਚ, ਜਾਤਾਂ ਵਿੱਚ, ਗੋਤਾਂ ਵਿੱਚ, ਪਰ ਕਲਾਕਾਰ ਸਭ ਦੇ ਸਾਂਝੇ ਹੁੰਦੇ ਆ। ਇਹਨਾਂ ਨੂੰ ਵੰਡਿਆ ਨਾ ਕਰੋ, ਇਹ ਸਭ ਦੇ ਸਾਂਝੇ ਹਨ। ਤੁਸੀਂ ਇਹਨਾਂ ਵਾਸਤੇ ਵੰਡੀ ਨਾ ਪਾਓ। ਉਹਨਾਂ ਦਾ ਇੱਕ ਰੂਪ ਹੈ, ਉਹ ਤੁਹਾਡੇ ਜਜ਼ਬਾਤ ਜਜ਼ਬਾਤਾਂ ਨੂੰ ਟੁੰਬਦੇ ਹੈ। ਬਹੁਤ ਕੋਮਲ ਦਿਲ ਦੇ ਹੁੰਦੇ ਹੈ। ਯਾਦ ਰੱਖਣਾ, ਜਿਸ ਬੰਦੇ ਦਾ ਕੋਮਲ ਦਿਲ ਨਹੀਂ, ਉਹ ਕਦੇ ਕਲਾਕਾਰ ਨਹੀਂ ਬਣ ਸਕਦਾ। ਹਰ ਕਲਾਕਾਰ ਦਾ ਦਿਲ ਬੜਾ ਸੌਫਟ ਹੁੰਦਾ ਹੈ, ਬੜਾ ਕੋਮਲ ਹੁੰਦਾ ਹੈ। ਉਹਨਾਂ ਉਹਨਾਂ ਦੇ ਗਾਉਂਦਿਆਂ ਦੀ, ਜਿਸ ਕਲਾਕਾਰ ਦੀ ਗਾਉਂਦੇ ਦੀ ਅੱਖ ਚੋਂ ਪਾਣੀ ਆ ਜਾਂਦਾ, ਉਹੀ ਦੂਜਿਆਂ ਦੀਆਂ ਅੱਖਾਂ ਚੋਂ ਪਾਣੀ ਲਿਆ ਸਕਦਾ। ਸੋ ਜਜ਼ਬਾਤੀ ਹੋ ਕੇ ਜਦੋਂ ਇਹ ਜਜ਼ਬਾਤਾਂ ਨੂੰ ਜਜ਼ਬਾਤੀ ਹੋ ਕੇ ਗਾਉਂਦੇ ਐ, ਪਿਆਰ ਵਿੱਚ ਭਿੱਜ ਕੇ ਗਾਉਂਦੇ ਐ, ਫਿਰ ਉਹ ਸਾਡੇ ਅੰਦਰ ਵੀ ਉਹ ਹਲਚਲ ਮਚਾ ਦਿੰਦਾ, ਸਾਡੀ ਜ਼ਿੰਦਗੀ ਦੇ ਉਹ ਪਲ ਸਾਨੂੰ ਯਾਦ ਕਰਾ ਦਿੰਦੇ ਹਨ। ਸੋ ਕਲਾਕਾਰਾਂ ਨੂੰ ਅਸੀਂ ਮਜ਼ਹਬਾਂ ਵਿੱਚ ਨਾ ਵੰਡੀਏ, ਆਨੰਦ ਲਿਆ ਕਰੀਏ। ਕੋਈ ਵੀ ਕਲਾਕਾਰ ਗਾ ਰਿਹਾ ਹੈ, ਕੋਈ ਸੋਹਣਾ ਕਿਸੇ ਨੇ ਸ਼ਬਦ ਗਾਇਆ ਹੈ, ਕੋਈ ਗੀਤ ਗਾਇਆ ਹੈ, ਕੋਈ ਮਾਂ ਤੇ ਗਾ ਰਿਹਾ ਹੈ, ਅਸੀਂ ਉਹਦਾ ਆਨੰਦ ਲਿਆ ਕਰੀਏ। ਬਸ ਇਹ ਨਾ ਵੇਖੀਏ ਇਹ ਕਿਸ ਬਰਾਦਰੀ ਦਾ, ਕਿਸ ਜਾਤ ਦਾ, ਕੌਣ ਹੈ। ਕਲਾਕਾਰ ਕਲਾਕਾਰ ਹੁੰਦਾ ਬਸ, ਉਹ ਕਿਸੇ ਇੱਕ ਦਾ ਨਹੀਂ ਹੁੰਦਾ, ਉਹ ਸਾਰਿਆਂ ਦਾ ਸਾਂਝਾ ਹੁੰਦਾ। ਸੋ ਬੜਾ ਚੰਗਾ ਲੱਗਾ ਤੁਹਾਡੇ ਕਲਾਕਾਰਾਂ ਦੇ ਵੀ ਦਰਸ਼ਨ ਮੇਲੇ ਕਰਕੇ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਖੁਸ਼ ਰਹੋ। ਤੇ ਬਾਬਾ ਗੁਲਾਬ ਸਿੰਘ ਹੋਣਾਂ ਦੇ ਮੈਂ ਵਧਾਈ ਦੇਣਾ, ਇਹਨਾਂ ਦਾ ਵਿਆਹ ਹੋਇਆ। ਮੈਂ ਤੇ ਇਹਨਾਂ ਨੂੰ ਕਿਹਾ ਸੀ, ਤੂੰ ਤਾਂ ਤੁਹਾਡੇ ਇੱਥੇ ਤਖਤ ਲੱਗੇ ਹੁੰਦੇ, ਤੁਸੀਂ ਦੋਵੇਂ ਪਤੀ ਪਤਨੀ ਬਹਿੰਦੇ, ਅਸੀਂ ਹਾਰ ਤੁਹਾਡੇ ਗਲਾਂ 'ਚ ਪਾਉਂਦੇ, ਅਸੀਂ ਕੋਈ ਸ਼ਗਨ ਪਾਉਂਦੇ, ਸਾਨੂੰ ਚੰਗਾ ਲੱਗਦਾ। ਪਰ ਇਹਨਾਂ ਨੇ ਕਿਹਾ ਨਹੀਂ ਜੀ, ਅਸੀਂ ਇਦਾਂ ਦਾ ਮਾਹੌਲ ਨਹੀਂ ਬਣਾਉਣਾ। ਪਰ ਮੇਰੇ ਵੱਲੋਂ, ਸਾਰੇ ਹੀ ਮਹਾਂਪੁਰਸ਼ਾਂ ਵੱਲੋਂ ਬਹੁਤ ਬਹੁਤ ਵਧਾਈਆਂ ਇਹਨਾਂ ਨੂੰ। ਗੁਰੂ ਸਾਹਿਬ ਕਹਿੰਦੇ ਆ, ਧੰਨ ਫਿਰ ਇਹ ਨਾ ਆਖੀਏ ਬਹਿਨ ਇਕੱਠੇ ਹੋਏ। ਪਤੀ ਪਤਨੀ ਉਹ ਨਹੀਂ ਹਨ ਜਿਹੜੇ ਦੋਵੇਂ ਇਕੱਠੇ ਗੋਡੇ ਨਾਲ ਗੋਡਾ ਜੋੜ ਕੇ ਬਹਿੰਦੇ ਹਨ। ਪਤੀ ਪਤਨੀ ਉਹ ਹਨ, ਏਕ ਜੋਤ ਦੋਏ ਮੂਰਤੀ ਧੰਨ ਫਿਰ ਕਹੀਐ ਸੋਏ। ਪਤੀ ਪਤਨੀ ਉਹ ਨੇ, ਜੋਤ ਦਾ ਮਤਲਬ ਹੁੰਦਾ ਗਿਆਨ, ਜੋਤ ਦਾ ਮਤਲਬ ਹੁੰਦਾ ਸੋਚ। ਜਿਸ ਪਤੀ ਪਤਨੀ ਦੀ ਸੋਚ ਇੱਕ ਹੈ, ਅਸਲ ਵਿੱਚ ਪਤੀ ਪਤਨੀ ਉਹ ਹਨ।
ਤੁਹਾਡਾ ਦੋਨਾਂ ਦਾ ਪਿਆਰ ਹੈ ਨਾ, ਜੇ ਪਤੀ ਪਤਨੀ ਗੱਡੀ ਵਿੱਚ ਹੱਸਦੇ ਜਾ ਰਹੇ ਨੇ, ਖੁਸ਼ ਨੇ, ਤੇ ਉਹਨਾਂ ਨੂੰ ਸਾਰੇ ਸਫ਼ਰ ਜਿਹੜੇ ਹਨ ਚੰਗੇ ਲੱਗਦੇ ਨੇ। ਗੱਡੀ 'ਚ ਨੋਟ ਕਰਕੇ ਵੇਖਿਓ, ਇੱਥੋਂ ਤੁਸੀਂ ਘਰਾਂ 'ਚ ਜਾਣਾ ਹੈ, ਜਿਹੜੇ ਕਪਲ ਆਏ ਹੈ, ਪਤੀ ਪਤਨੀ ਆਏ ਹੈ, ਗੱਡੀ 'ਚ ਜਾਂਦੇ ਜੇ ਤੇ ਹੱਸਦੇ ਜਾ ਰਹੇ ਹੋ ਤੇ ਸਫ਼ਰ ਨਜ਼ਾਰੇ ਵਾਲਾ ਹੈ। ਪਰ ਜੇ ਇੱਕ ਦਾ ਮੂੰਹ ਦੂਜੇ ਸ਼ੀਸ਼ੇ 'ਚ ਕੀਤਾ ਹੈ, ਦੂਜੇ ਨੇ ਦੂਜੇ ਪਾਸੇ ਨੂੰ ਕੀਤਾ ਹੈ, ਤੇ ਉਹ ਸਾਰਾ ਸਫ਼ਰ ਨਰਕ ਬਣ ਜਾਂਦਾ ਹੈ। ਸੋ ਜਿੱਥੇ ਪਤੀ ਪਤਨੀ ਦੀ ਬਣਦੀ ਹੈ, ਜ਼ਿੰਦਗੀ ਸਵਰਗ ਬਣੀ ਹੁੰਦੀ ਹੈ। ਜਿੱਥੇ ਪਤੀ ਪਤਨੀ ਦਾ ਪਿਆਰ ਹੁੰਦਾ ਨਾ, ਜਿਵੇਂ ਆ ਸਰਦੂਲ ਸਿਕੰਦਰ ਹੋਣਾਂ ਨੂੰ ਤੇ ਬੀਬੀ ਅਮਰ ਨੂਰੀ ਜੀ ਨੂੰ ਅਸੀਂ ਵੇਖਦੇ ਹੁੰਦੇ ਸੀ, ਇਹਨਾਂ ਦਾ ਜਿਹੜਾ ਪਿਆਰ ਸੀ ਨਾ, ਬੌਂਡਿੰਗ ਸੀ ਜਿਹੜੀ, ਉਹ ਦੁਨੀਆ ਨੂੰ ਦਿਸਦੀ ਹੁੰਦੀ ਸੀ। ਕਲਾਕਾਰ ਬਹੁਤ ਹੁੰਦੇ ਨੇ ਮਤਲਬ, ਪਰ ਇਹਨਾਂ ਦਾ ਪਿਆਰ ਸੀ ਦੋਵਾਂ ਦਾ ਜਿਹੜਾ ਕਦੇ ਨਾ ਕਦੇ ਝਲਕਦਾ ਸੀ। ਕਦੇ ਗਾਣਿਆਂ ਵਿੱਚ ਜਿੱਥੇ ਜਾਣਾ ਇਕੱਠੇ ਜਾਣਾ, ਜਿੱਥੇ ਜਾਣਾ ਇਹਨਾਂ ਦਾ ਪਿਆਰ ਝਲਕਦਾ ਸੀ। ਸੋ ਇਸ ਕਰਕੇ ਪਤੀ ਪਤਨੀ ਦਾ ਜੇ ਪਿਆਰ ਹੈ ਤੇ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਕੋਸ਼ਿਸ਼ ਕਰੋ ਬਾਹਰ ਜਿੱਥੇ ਮਰਜ਼ੀ ਜਾਣਾ, ਦੁਨੀਆ 'ਚ ਜਾਣਾ, ਪਰ ਸਭ ਤੋਂ ਵੱਡੀ ਗੱਲ ਹੈ ਆਪਣੀ ਅੰਡਰਸਟੈਂਡਿੰਗ ਤੇ ਕੰਮ ਕਰੀਏ, ਪਿਆਰ ਕਰੀਏ। ਮਾੜੀ ਮੋਟੀ ਕਿਸੇ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤੁਸੀਂ ਗੁਰਬਾਣੀ ਦਾ ਸਹਾਰਾ ਲੈ ਲਓ, ਗੁਰਬਾਣੀ ਪੜ੍ਹ ਲਓ, ਸਵੇਰੇ ਉੱਠ ਕੇ ਅੱਧਾ ਘੰਟਾ ਮੈਡੀਟੇਸ਼ਨ ਕਰੋ, ਚੌਂਕੜਾ ਲਾ ਕੇ ਬਹਿ ਜਾਓ, ਜਾਂ ਕਿਸੇ ਸਾਈਕੋਲੋਜਿਸਟ ਨੂੰ ਮਿਲ ਲਓ, ਕਿਸੇ ਸਾਈਕਾਇਟ੍ਰਿਸਟ ਨੂੰ ਮਿਲ ਲਓ, ਸੈਸ਼ਨ ਅਟੈਂਡ ਕਰੋ। ਪਤੀ ਪਤਨੀ ਕਪਲ ਸੈਸ਼ਨ ਹੁੰਦੇ ਐ, ਬਹਿ ਕੇ ਉਹਨਾਂ ਦੀ ਸਲਾਹ ਲੈ ਕੇ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾ ਕੇ ਰੱਖੋ। ਜੋ ਮਰਜ਼ੀ ਹੋਵੇ ਦੋਨਾਂ ਦੀ ਅੰਡਰਸਟੈਂਡਿੰਗ ਵਿੱਚ, ਦੋ ਨੇ ਉਹਨਾਂ ਵਿੱਚ ਤੀਜਾ ਨਾ ਕੋਈ ਆਵੇ, ਕੋਸ਼ਿਸ਼ ਕਰੋ। ਇਹ ਬੜਾ ਪਿਆਰਾ ਰਿਸ਼ਤਾ ਹੁੰਦਾ ਹੈ। ਸੋ ਬਾਬਾ ਜੀ ਨੂੰ ਬਹੁਤ ਬਹੁਤ ਵਧਾਈਆਂ। ਇਹਨਾਂ ਦੀ ਹਮਸਫਰ ਜੋ ਅਰਧ ਸ਼ਰੀਰੀ ਸਾਡੇ ਬੋਲੀ ਧਰਮ ਵਿੱਚ ਬੋਲੀ ਜਾਂਦੀ ਹੈ, ਅਰਧ ਸ਼ਰੀਰੀ, ਸੋ ਉਹ ਜਿਹੜੀ ਭੈਣ ਨਾਲ ਇਹਨਾਂ ਦਾ ਆਨੰਦ ਕਾਰਜ ਹੋਇਆ, ਸਾਡੀ ਉਹ ਭੈਣ ਹੈ, ਸੋ ਬਹੁਤ ਬਹੁਤ ਵਧਾਈਆਂ। ਬੜੀ ਪਿਆਰੀ ਬੱਚੀ, ਪੜ੍ਹੀ ਲਿਖੀ ਜੋ ਇਹਨਾਂ ਨੂੰ ਜੋ ਜੀਵਨ ਸਾਥਣ ਮਿਲੀ ਹੈ। ਸੋ ਬਹੁਤ ਬਹੁਤ ਮੈਂ ਆਪਣੇ ਵੱਲੋਂ, ਮੇਰੇ ਜਥੇ ਵੱਲੋਂ ਬਹੁਤ ਵਧਾਈ ਦਿੰਦਾ। ਮੈਂ ਫਸਟ ਟਾਈਮ ਆਪਣੀ ਜ਼ਿੰਦਗੀ ਵਿੱਚ ਚਾਲੀ ਸਾਲ ਤੋਂ ਉੱਪਰ ਹੋ ਗਿਆ, ਪਹਿਲੀ ਵਾਰ ਮੈਂ ਇਦਾਂ ਦੇ ਫੰਕਸ਼ਨ ਵਿੱਚ ਆਇਆ ਜਿੱਥੇ ਮੈਂ ਇਦਾਂ ਲਾਈਵ ਗਾਉਂਦਿਆਂ ਸੁਣਿਆ, ਇੰਨੇ ਲੋਕਾਂ ਨੂੰ ਬੈਠਿਆਂ ਵੇਖਿਆ, ਬਹੁਤ ਚੰਗਾ ਲੱਗਾ। ਇਹਨਾਂ ਨੇ, ਮੈਂ ਧੰਨਵਾਦ ਕਰਦਾ, ਮੈਨੂੰ ਇਸ ਮੌਕੇ ਇਸ ਮਾਹੌਲ ਦੇ ਦਰਸ਼ਨ ਕਰਵਾਏ ਔਰ ਗਾਉਣ ਵਾਲਿਆਂ ਨੇ ਵੀ ਸੂਫੀ ਗਾਇਆ, ਬੜਾ ਸੋਹਣਾ ਗਾਇਆ। ਹੋਰ ਵੀ ਅਜੇ ਇਹਨਾਂ ਨੇ ਰੰਗ ਬੰਨ੍ਹਣਾ, ਤੁਸੀਂ ਪਿਆਰ ਨਾਲ ਬੈਠ ਕੇ ਸੁਣੋ। ਸਾਰੇ ਚੜ੍ਹਦੀ ਕਲਾ ਚ ਰਹੋ। ਸਭ ਤੋਂ ਵੱਡੀ ਅੱਜ ਜ਼ਿੰਦਗੀ ਵਿੱਚ ਲੋੜ ਹੁੰਦੀ ਹੈ ਖੁਸ਼ ਰਹਿਣ ਦੀ। ਕਲਾਕਾਰ ਵੀਰ ਸਾਡੇ ਜਿੰਨੇ ਵੀ ਸਾਡੇ ਮਹਾਂਪੁਰਸ਼ ਨੇ, ਇਹਨਾਂ ਕੋਲ ਨਾ ਗੱਡੀਆਂ ਪੈਸਿਆਂ ਦਾ ਘਾਟਾ ਹੈ, ਨਾ ਕਲਾਕਾਰਾਂ ਕੋਲ ਗੱਡੀਆਂ ਪੈਸਿਆਂ ਦਾ ਘਾਟਾ ਹੈ। ਸਾਡੀ ਇੱਕ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਜ਼ਿੰਦਗੀ ਵਿੱਚ, ਕਈ ਕਹਿੰਦੇ ਨੇ ਨਾ ਫਲਾਣੇ ਬੰਦੇ ਕੋਲ ਮਿੱਟੀ ਨੂੰ ਹੱਥ ਪਾਉਂਦਾ ਸੋਨਾ ਬਣ ਜਾਂਦਾ, ਪਰ ਕਈਆਂ ਦੇ ਹੱਥ ਇਦਾਂ ਦੇ ਹੁੰਦੇ ਨੇ ਜਿਹੜੇ ਸੋਨੇ ਨੂੰ ਹੱਥ ਪਾਉਣ ਮਿੱਟੀ ਬਣ ਜਾਂਦੇ ਨੇ। ਕਈ ਇਦਾਂ ਦੇ ਨੇ।
ਸਾਡੀ ਸਾਡਾ ਸੁਭਾਅ ਹੈ ਜ਼ਿੰਦਗੀ ਵਿੱਚ, ਸਾਡੇ ਕੋਲ ਜਿਹੜੀ ਚੀਜ਼ ਆ ਜਾਂਦੀ ਹੈ ਉਹਦੀ ਵੈਲਿਊ ਖਤਮ, ਉਹ ਮਿੱਟੀ ਬਣ ਜਾਂਦੀ ਹੈ। ਤੇ ਜਿਹੜੀ ਸਾਡੀ ਜ਼ਿੰਦਗੀ ਵਿੱਚ ਨਹੀਂ ਹੁੰਦੀ ਸਾਨੂੰ ਬੜੀ ਪਿਆਰੀ ਲੱਗਦੀ ਹੈ। ਜਿਹੜੀ ਚੀਜ਼ ਤੁਸੀਂ ਸ਼ੋਰੂਮ ਵਿੱਚ ਵੇਖੋਗੇ ਤੁਹਾਨੂੰ ਉਹਦੀ ਵੈਲਿਊ ਲੱਗਦੀ ਹੈ, ਪਰ ਜਿੱਦਣ ਤੁਸੀਂ ਖਰੀਦ ਲਓ, ਆਪਣੇ ਘਰ ਲੈ ਆਓ, ਉਹਦੀ ਵੈਲਿਊ ਖਤਮ ਹੋ ਜਾਂਦੀ ਹੈ। ਜਿਹੜੀ ਚੀਜ਼ ਸਾਡੀ ਲਾਈਫ 'ਚ ਆ ਜਾਏ ਉਹ ਮਿੱਟੀ ਹੋ ਜਾਂਦੀ ਹੈ। ਸੁਭਾਅ ਬਣ ਗਿਆ ਸਾਡਾ। ਸਾਨੂੰ ਸਾਰੀ ਜ਼ਿੰਦਗੀ ਸ਼ੁਕਰਾਨੇ ਵਿੱਚ ਰਹਿਣਾ ਚਾਹੀਦਾ ਹੈ। ਜੋ ਮੇਰੇ ਕੋਲ ਹੈ ਉਹਨੂੰ ਵੇਖੀਏ। ਸਵੇਰੇ ਉੱਠ ਕੇ ਆਪਣੀ ਚਾਦਰ ਤੋਂ ਲੈ ਕੇ, ਆਪਣੇ ਸਰ੍ਹਾਣੇ ਤੋਂ ਲੈ ਕੇ, ਆਪਣੇ ਬਾਥਰੂਮ ਤੋਂ ਲੈ ਕੇ ਇੱਕ ਇੱਕ ਚੀਜ਼ ਲਈ ਸ਼ੁਕਰਾਨਾ ਕਰਨਾ ਚਾਹੀਦਾ। ਆਪਣੇ ਜੋ ਮੇਰੇ ਕੋਲ ਹੈ ਉਹਦੇ ਲਈ ਧੰਨਵਾਦ ਹੋਵੋ। ਲੋਕਾਂ ਵੱਲ ਵੇਂਹਦੇ ਰਹਾਂਗੇ, ਉਹਦੀ ਗੱਡੀ ਕਿਹੜੀ ਹੈ, ਉਹਦੇ ਕੋਲ ਕੀ ਹੈ, ਉਹਦੇ ਕੋਲ ਕੀ ਹੈ। ਮੇਰੇ ਕੋਲ ਭਾਵੇਂ ਮੋਟਰਸਾਈਕਲ ਹੈ ਨਾ, ਉਹਦੇ ਤੇ ਰਹਿਣਾ ਸਿੱਖ ਲਈਏ, ਉਹਦੀ ਵੈਲਿਊ ਪਾਈਏ। ਅੱਜ ਜਦੋਂ ਆ ਗਾ ਰਹੇ ਸੀ, ਸਾਰਾ ਮਾਹੌਲ ਵੇਖ ਰਿਹਾ ਸੀ, ਮੈਂ ਸੋਚਦਾ ਸੀ ਬਾਬਾ ਗੁਲਾਬ ਸਿੰਘ ਨੂੰ ਅੱਜ ਮਾਂ ਦੀ ਘਾਟ ਰੜਕਦੀ ਹੋਏਗੀ। ਹਮੇਸ਼ਾ ਜਿਹੜੇ ਸਾਡੇ ਤੋਂ ਵਿਛੜਦੇ ਨੇ ਜਾਂ ਦੁੱਖ ਵਿੱਚ ਯਾਦ ਆਉਂਦੇ ਐ ਜਾਂ ਸਾਨੂੰ ਸੁੱਖ ਵਿੱਚ ਯਾਦ ਆਉਂਦੇ ਐ। ਤੇ ਅੱਜ ਜਦੋਂ ਮੇਰੀ ਵੀ ਮਾਂ ਪਿਛਲੇ ਸਾਲ ਗਏ ਐ ਛੱਡ ਕੇ, ਤੇ ਮੈਂ ਅੱਜ ਸੋਚਦਾ ਸੀ ਵੀ ਅੱਜ ਮਾਂ ਦੀ ਘਾਟ ਨਾ ਜਿਹੜੀ ਹੈ ਸਭ ਤੋਂ ਵੱਧ ਵੱਧ ਰੜਕਦੀ ਹੈ। ਛੱਡ ਕੇ ਜਿਹੜਾ ਜੀ ਸਾਡੇ ਤੋਂ ਚਲੇ ਜਾਂਦਾ ਉਹਦੀ ਵੈਲਿਊ ਦਾ ਪਤਾ ਬਾਅਦ ਲੱਗਦਾ। ਜਿਹੜੀ ਚੀਜ਼ ਸਾਡੀ ਜ਼ਿੰਦਗੀ 'ਚ ਆ ਗਈ ਮਿੱਟੀ ਹੋ ਗਈ। ਦੂਰ ਦੂਰ ਰਹਿਣ ਵਾਲਾ ਬੜਾ ਪਿਆਰਾ ਲੱਗਦਾ, ਜਿੱਦਣ ਵਿਆਹ ਹੋ ਗਿਆ ਸਾਡੀ ਜ਼ਿੰਦਗੀ 'ਚ ਆ ਗਈ, ਮਹੀਨੇ ਦੋ ਮਹੀਨਿਆਂ ਬਾਅਦ ਉਹ ਚੀਜ਼ ਮਿੱਟੀ ਹੋ ਜਾਂਦੀ ਹੈ। ਅੱਜ ਮਾਂ ਪਿਓ ਨੂੰ ਮਿੱਟੀ ਸਮਝਦੇ ਆ, ਪਰ ਉਹ ਹੀਰਿਆਂ ਤੋਂ ਵੱਧ ਨੇ। ਅੱਜ ਉਹ ਜੋ ਸਾਡੇ ਕੋਲ ਹੈ ਉਹਦੀ ਵੈਲਿਊ ਕਰੋ। ਜੇ ਮਾਂ ਨਹੀਂ ਤੇ ਪਿਓ ਹੈ, ਪਿਓ ਨਹੀਂ ਤੇ ਧੀ ਪੁੱਤ ਹੈ, ਕੋਈ ਘਰ ਵਾਲੀ ਹੈ, ਜੋ ਜ਼ਿੰਦਗੀ 'ਚ ਹੈ ਉਹਦੀ ਵੈਲਿਊ ਪਾਓ। ਦੂਰ ਵਾਲੀ ਚੀਜ਼ ਦੀ ਵੈਲਿਊ ਕਰਦੇ ਆ ਲਾਈਫ 'ਚ ਆਉਣ ਸਾਰ। ਅੱਜ ਮੈਂ ਸਵੇਰੇ ਹੀ ਆਪਣੇ ਮੈਂ ਵੀਰ ਨਾਲ ਗੱਲ ਕਰਦਾ ਸੀ, ਮੈਂ ਕਿਹਾ ਉਹ ਸਾਹਮਣੇ ਇੱਕ ਅਸੀਂ ਮੌਰੀਸ਼ੀਅਸ 'ਚ ਗਏ ਇੱਕ ਦਫਾ, ਉੱਥੇ ਇੱਕ ਬਹੁਤ ਸੋਹਣੀ ਬੇੜੀ ਪਈ, ਉਹ ਪੰਤਾਲੀ ਪੰਜਾਹ ਹਜ਼ਾਰ ਦੀ ਆ ਉੱਥੇ ਲੱਗੀ ਹੋਈ। ਮੈਨੂੰ ਸੋਹਣੀ ਲੱਗੀ, ਮੈਂ ਖਰੀਦੀ, ਅਸੀਂ ਲੈ ਆਏ। ਮੈਂ ਮੁੜ ਕੇ ਜ਼ਿੰਦਗੀ 'ਚ ਵੇਖੀ ਨਹੀਂ ਵੀ ਇਹ ਬੇੜੀ ਵੀ ਹੈਗੀ ਸਾਡੇ ਕੋਲ, ਕਿਉਂਕਿ ਜਦੋਂ ਸਾਡੀ ਲਾਈਫ 'ਚ ਆ ਜਾਂਦੀ ਅਸੀਂ ਵੇਖਣਾ ਹੀ ਛੱਡ ਦਿੰਦੇ ਹਾਂ ਵੀ ਆਹ ਵੀ ਹੈਗੀ ਹੈ ਮੇਰੀ ਜ਼ਿੰਦਗੀ 'ਚ। ਅਸੀਂ ਜੋ ਨਹੀਂ ਹੈ ਉਹਦੇ ਵੱਲ ਨਾ ਵੇਖੀਏ, ਉਹਦੇ ਵੱਲ ਨਾ ਭੱਜੀਏ, ਜੋ ਸਾਡੇ ਕੋਲ ਹੈ ਉਹਦੇ ਲਈ ਸ਼ੁਕਰਾਨਾ ਕਰੀਏ। ਸਾਡੇ ਕੋਲ ਇੰਨਾ ਕੁਝ ਹੈ, ਤੁਸੀਂ ਗਿਣਤੀ ਕਰਨ ਲੱਗ ਜਾਓਗੇ, ਥੱਕ ਜਾਓਗੇ, ਇੰਨਾ ਕੁਝ ਸਾਡੇ ਕੋਲ ਹੈ, ਅਸੀਂ ਉਹਨੂੰ ਯਾਦ ਨਹੀਂ ਕਰਦੇ, ਜੋ ਨਹੀਂ ਹੈ ਉਹਨੂੰ ਯਾਦ ਕਰਦੇ ਰਹਿੰਦੇ ਹਾਂ। ਖੁਸ਼ ਰਹਿਣਾ ਸਿੱਖੀਏ। ਕਲਗੀਧਰ ਪਾਤਸ਼ਾਹ ਨੇ ਕੰਡਿਆਂ ਦੀ ਸੇਜ ਤੇ ਵੀ ਆਨੰਦ 'ਚ ਰਹਿ ਕੇ, ਖੁਸ਼ ਰਹਿ ਕੇ ਵਿਖਾਇਆ ਸੀ। ਬੱਚੇ ਚਲੇ ਗਏ, ਪਰਿਵਾਰ ਚਲਿਆ ਗਿਆ, ਆਨੰਦਪੁਰ ਛੱਡ ਦਿੱਤਾ, ਫਿਰ ਵੀ ਕਹਿੰਦੇ ਮੈਂ ਖੁਸ਼ ਹਾਂ, ਮੈਂ ਆਨੰਦ 'ਚ ਹਾਂ। ਖੁਸ਼ ਰਹਿਣਾ ਸਿੱਖੀਏ ਵੀਰੋ, ਭਰਾਵੋ, ਭੈਣੋ, ਆਨੰਦ 'ਚ ਰਹਿਣਾ ਸਿੱਖੀਏ। ਬਾਬਾ ਜੀ ਨੂੰ ਬਹੁਤ ਬਹੁਤ ਵਧਾਈਆਂ ਸਾਰਿਆਂ ਵੱਲੋਂ, ਸਾਰਿਆਂ ਵੱਲੋਂ ਮੈਂ ਸਾਂਝੇ ਰੂਪ ਵਿੱਚ ਹੀ ਵਧਾਈ ਦੇ ਦਿੰਦਾ। ਕਈਆਂ ਨੇ ਸਟੇਜ ਤੇ ਬੋਲਣਾ, ਕਈਆਂ ਨੇ ਨਹੀਂ ਬੋਲਣਾ। ਮੈਂ ਤੇ ਕਿਹਾ ਸੀ ਨਾ ਬੁਲਾਓ, ਕਹਿੰਦੇ ਚਲੋ ਇੱਕ ਮਿੰਟ ਵਧਾਈ ਦੇ ਦਿਓ। ਤੇ ਬਹੁਤ ਬਹੁਤ ਧੰਨਵਾਦ, ਬੜੀ ਖੁਸ਼ੀ ਹੋਈ ਇਸ ਮਾਹੌਲ ਵਿੱਚ ਆਉਣ ਦੀ। ਸੋ ਜੋ ਸਾਡੇ ਕੋਲ ਹੈ ਉਹਦੀ ਵੈਲਿਊ ਕਰੋ, ਜੋ ਨਹੀਂ ਹੈ ਉਹਦੇ ਵੱਲ ਨਾ ਵੇਖੋ, ਜੋ ਹੈ ਉਹਦੀ ਕਦਰ ਕਰਨੀ ਸਿੱਖ ਲਓ। ਬਹੁਤ ਬਹੁਤ ਧੰਨਵਾਦ, ਬੜੀ ਖੁਸ਼ੀ ਹੋਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਪੇ ਆ ਗਈਆਂ ਬਰਕਤਾਂ ਸਾਰੀਆਂ, ਜਦੋਂ ਦਾ ਮੈਂ ਤੇਰਾ ਹੋ ਗਿਆ। ਆਪੇ ਆ ਗਈਆਂ ਬਰਕਤਾਂ ਸਾਰੀਆਂ, ਹੋ ਜਦੋਂ ਦਾ ਮੈਂ ਤੇਰਾ ਹੋ ਗਿਆ।
ਆਪੇ ਆ ਗਈਆਂ ਬਰਕਤਾਂ ਸਾਰੀਆਂ,
ਜਦੋਂ ਦਾ ਮੈਂ ਤੇਰਾ
ਹੋ ਗਿਆ। ਆਪੇ ਆ ਗਈਆਂ ਬਰਕਤਾਂ ਸਾਰੀਆਂ,
ਪੜੋ, ਜਦੋਂ ਦਾ ਮੈਂ ਤੇਰਾ ਹੋ ਗਿਆ। ਆ ਗਈਆਂ ਬਰਕਤਾਂ ਜਦੋਂ ਦਾ ਮੈਂ
ਜਦੋਂ ਦਾ ਮੈਂ ਤੇਰਾ ਹੋ ਗਿਆ।
ਆਪੇ ਆ ਗਈਆਂ ਬਰਕਤਾਂ ਜਦੋਂ ਦਾ ਮੈਂ ਤੇਰਾ ਹੋ ਗਿਆ। ਆਪੇ ਆ ਗਈਆਂ ਬਰਕਤਾਂ ਜਦੋਂ ਦਾ ਮੈਂ ਤੇਰਾ ਹੋ ਗਿਆ।
ਆਪੇ ਆ ਗਈਆਂ ਬਰਕਤਾਂ ਸਾਰੀਆਂ,
ਜਦੋਂ ਦਾ ਮੈਂ ਤੇਰਾ ਹੋ ਗਿਆ। ਆਪੇ
ਬਰਕਤਾਂ ਸਾਰੀਆਂ ਮੈਂ ਤੇਰਾ ਹੋ ਗਿਆ।
ਜੀ ਜਦੋਂ ਦਾ ਪੜੋ ਬਰਕਤਾਂ ਆਪੇ ਸਾਰੀਆਂ
ਜਦੋਂ ਦਾ ਮੈਂ ਤੇਰਾ ਹੋ ਗਿਆ।
ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ। ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ।
ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ। ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ।
ਮੇਰੇ ਪਿਆਰੇ, ਜਦੋਂ ਦਾ ਮੈਂ ਤੇਰਾ ਹੋ ਗਿਆ।
ਜਦੋਂ ਦਾ ਮੈਂ ਤੇਰਾ ਹੋ ਗਿਆ।
ਪਿੱਛੇ ਆ ਗਈਆਂ ਬਰਕਤਾਂ ਸਾਰੀਆਂ, ਬਰਕਤਾਂ ਜਦੋਂ ਦਾ ਮੈਂ ਤੇਰਾ ਹੋ ਗਿਆ। ਪਿੱਛੇ ਆ ਗਈਆਂ ਬਰਕਤਾਂ ਜਦੋਂ ਦਾ ਮੈਂ ਤੇਰਾ ਹੋ ਗਿਆ।
ਪਿੱਛੇ ਆ ਗਈਆਂ ਬਰਕਤਾਂ।